ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਕਿਸ ਤਰੀਕੇ ਨਾਲ ਜਿਹੜਾ ਆਨ ਗਰਿੱਡ ਸੋਲਰ ਪਲਾਂਟ ਹੈ, ਇਹ ਸਾਨੂੰ ਸਭ ਤੋਂ ਫਾਇਦੇਮੰਦ ਹੁੰਦਾ ਹੈ ਬਾਕੀ ਪਲਾਂਟਸ ਦੇ ਰਿਗਾਰਡਿੰਗ, ਕਿਉਂਕਿ ਇਹਦੇ 'ਚ ਸਾਨੂੰ ਸਭ ਤੋਂ ਵੱਡਾ ਫਾਇਦਾ ਮਿਲਦਾ ਹੈ ਜੀ ਸਬਸਿਡੀ ਕਲੇਮ ਦਾ। ਅਸੀਂ ਗੌਰਮੈਂਟ ਤੋਂ ਸਬਸਿਡੀ ਕਲੇਮ ਕਰ ਸਕਦੇ ਹਾਂ ਅਗਰ ਅਸੀਂ ਆਨ ਗਰਿੱਡ ਪਲਾਂਟ ਇੰਸਟਾਲ ਕਰਵਾਉਂਦੇ ਹਾਂ ਆਪਣੇ ਘਰ। ਦੂਸਰਾ ਸਭ ਤੋਂ ਵੱਡਾ ਬੈਨੀਫਿਟ ਦੋਸਤੋ ਇਹ ਹੈ ਕਿ ਇਹਦੀ ਵਨ ਟਾਈਮ ਇਨਵੈਸਟਮੈਂਟ ਆ। ਇਸ ਤੋਂ ਬਾਅਦ ਜਦ ਤੱਕ ਵੀ ਇਹਦੀ ਲਾਈਫ ਹੈਗੀ ਆ, ਇਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਖਾਸ ਖਰਚਾ ਨਹੀਂ ਆਉਂਦਾ। ਤੇ ਇਹ ਦੂਸਰਾ ਜਿਹੜਾ ਬੈਨੀਫਿਟ ਆ ਤੁਹਾਨੂੰ ਆਨ ਗਰਿੱਡ ਪਲਾਂਟ ਦਾ ਇਹ ਹੈਗਾ। ਤੇ ਜਿਸ ਤਰ੍ਹਾਂ ਤੁਸੀਂ ਨਾਂ ਨਾਲ ਹੀ ਜਾਣ ਸਕਦੇ ਹੋ, ਆਨ ਗਰਿੱਡ ਦਾ ਮਤਲਬ ਇਹ ਹੈ ਕਿ ਇਸ ਪਲਾਂਟ ਨੂੰ ਅਸੀਂ ਸਿਰਫ ਗਰਿੱਡ ਦੀ ਬਿਜਲੀ ਜਦ ਤੱਕ ਹੈਗੀ ਆ ਤਦ ਤੱਕ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ। ਜਦੋਂ ਗਰਿੱਡ ਦੀ ਲਾਈਟ ਚਲੀ ਜਾਵੇਗੀ, ਉਸ ਤੋਂ ਬਾਅਦ ਇਹ ਪਲਾਂਟ ਕੋਈ ਖਾਸ ਕੰਮ ਨਹੀਂ ਕਰਦਾ। ਤੇ ਬਟ ਇਹ ਉਹਨਾਂ ਇਲਾਕਿਆਂ ਦੇ ਵਿੱਚ ਲਗਾਇਆ ਜਾਂਦਾ ਦੋਸਤੋ, ਜਿੱਥੇ ਗਰਿੱਡ ਦੀ ਲਾਈਟ ਆ ਜਿਹੜੀ ਉਹ ਘੱਟੋ ਘੱਟ 18 ਘੰਟੇ ਤੱਕ ਰਹਿੰਦੀ ਆ। ਤੇ ਇਸ ਪਲਾਂਟ ਦੇ ਲਗਾਉਣ ਤੋਂ ਬਾਅਦ ਇਹਦੇ ਕੋਈ ਰਿਕਿਊਰਿੰਗ ਖਰਚੇ ਨਹੀਂ ਆ ਕਿ ਸਾਨੂੰ ਰੋਜ਼ ਤਰ੍ਹਾਂ ਕੋਈ ਮੇਨਟੇਨੈਂਸ ਬਹੁਤ ਜ਼ਿਆਦਾ ਨਹੀਂ ਆ। ਜਿਵੇਂ ਆਫ ਗਰਿੱਡ ਪਲਾਂਟ ਦੇ ਵਿੱਚ ਜ਼ਿਆਦਾਤਰ ਬੈਟਰੀਆਂ ਦਾ ਮੇਨਟੇਨੈਂਸ ਹੁੰਦਾ, ਇਸ ਤਰ੍ਹਾਂ ਦਾ ਇਹਦਾ ਕੋਈ ਖਾਸ ਮੇਨਟੇਨੈਂਸ ਨਹੀਂ ਹੈਗਾ। ਵਨ ਟਾਈਮ ਇਨਵੈਸਟਮੈਂਟ ਆ। ਉਸ ਤੋਂ ਬਾਅਦ ਤੁਸੀਂ ਆਪਣੇ ਬਿਜਲੀ ਦੇ ਜਿਹੜੇ ਬਿੱਲ ਆ, ਉਹ ਅਗਰ ਆਪਾਂ ਸਹੀ ਗੱਲ ਕਰੀਏ ਤਾਂ 70% ਤੱਕ ਅਸੀਂ ਘਟਾ ਸਕਦੇ ਹਾਂ। ਤੇ 70 ਤੋਂ 80% ਉਹ ਸਾਡਾ ਬਿਜਲੀ ਦੀ ਵਰਤੋਂ ਦੇ ਉੱਪਰ ਡਿਪੈਂਡ ਹੋ ਸਕਦਾ। ਉਸ ਤਰ੍ਹਾਂ ਮਤਲਬ ਬਿੱਲ ਸਾਡੇ 80% ਤੱਕ ਘੱਟ ਜਾਂਦੇ ਆ। ਤੇ ਇਹ ਇਹਦਾ ਸਭ ਤੋਂ ਵੱਡਾ ਦੋਸਤੋ ਫਾਇਦਾ ਹੈਗਾ ਆਨ ਗਰਿੱਡ ਪਲਾਂਟ ਦਾ। ਤੇ ਇਸ ਤੋਂ ਅਗਲੇ ਅਗਰ ਬੈਨੀਫਿਟ ਦੀ ਗੱਲ ਕਰੀਏ, ਉਹ ਹੈਗਾ ਦੋਸਤੋ ਇਹ ਕਿ ਅਸੀਂ ਸਰਦੀਆਂ ਦੇ ਟਾਈਮ ਜਿੰਨੀ ਵੀ ਸਾਡੀ ਪਾਵਰ ਜਨਰੇਸ਼ਨ ਆ ਐਕਸਟਰਾ, ਜਿਹੜੀ ਸਾਨੂੰ ਘਰੇ ਨਹੀਂ ਚਾਹੀਦੀ, ਉਹ ਅਸੀਂ ਗਰਿੱਡ ਨੂੰ ਅਸੀਂ ਐਕਸਪੋਰਟ ਕਰ ਸਕਦੇ ਹਾਂ। ਤੇ ਉਸੇ ਜਿਹੜੀ ਐਕਸਪੋਰਟ ਕਰਕੇ ਅਸੀਂ ਜਮ੍ਹਾਂ ਕਰੀਏ ਗਰਿੱਡ ਕੋਲੇ ਲਾਈਟ, ਉਹਨੂੰ ਗਰਮੀਆਂ ਦੇ ਵਿੱਚ ਜਦੋਂ ਸਾਨੂੰ ਜ਼ਰੂਰਤ ਹੈ, ਜਦੋਂ ਘਰਾਂ ਦੇ ਵਿੱਚ ਏਸੀ ਵਗੈਰਾ ਚੱਲ ਜਾਂਦੇ ਆ, ਉਸ ਟਾਈਮ ਸਾਨੂੰ ਇਹ ਬਿਜਲੀ ਦੀ ਜ਼ਿਆਦਾ ਜ਼ਰੂਰਤ ਆ, ਉਹ ਅਸੀਂ ਗਰਿੱਡ ਤੋਂ ਇੰਪੋਰਟ ਕਰ ਸਕਦੇ ਹਾਂ। ਇੰਪੋਰਟ ਦੀ ਸੂਰਤ ਦੇ ਵਿੱਚ ਅਗਰ ਦੋਸਤੋ 300 ਯੂਨਿਟਾਂ ਤੋਂ ਉੱਪਰ ਹੋਏਗਾ ਤਾਂ ਤੁਹਾਨੂੰ ਘੱਟੋ ਘੱਟ ਬਿਜਲੀ ਦੇ ਖਰਚੇ, ਮੈਂ ਇਹ ਵੀ ਕਲੀਅਰ ਕਰਨਾ ਸੀ, ਘੱਟੋ ਘੱਟ ਤੁਹਾਨੂੰ ਬਿਜਲੀ ਦੇ ਖਰਚੇ ਜ਼ਰੂਰ ਦੇਣੇ ਪੈਣਗੇ। ਉਹ ਅਪਰੋਕਸ 100 ਕੁ ਰੁਪਇਆ 1 ਕਿਲੋਵਾਟ ਦੇ ਅਕੋਰਡਿੰਗ ਖਰਚੇ ਹੁੰਦੇ ਆ। ਕਿਸੇ ਦਾ 5 ਕਿਲੋਵਾਟ ਦਾ ਫਾਰ ਐਗਜ਼ਾਮਪਲ ਪਲਾਂਟ ਆ, ਤਾਂ ਉੱਥੇ ਉਹ ਖਰਚੇ 550 ਤੋਂ 600 ਰੁਪਏ ਤੱਕ ਮਹੀਨੇ ਦੇ ਹੋ ਸਕਦੇ ਆ। ਤੇ ਨੈਟ ਮੀਟਰਿੰਗ ਇਹਦਾ ਇੱਕ ਇੰਪੋਰਟੈਂਟ ਹੈਗਾ ਜਿਹੜਾ ਪਾਰਟ ਆ, ਜਿਹਦੀ ਜਿਹੜੀ ਮੰਥਲੀ ਬਿੱਲ ਆ, ਰੀਡਿੰਗ, ਉਹ ਮੈਨੂਅਲ ਆ ਕੇ ਖੁਦ ਲੈ ਕੇ ਜਾਂਦੇ ਆ। ਤੇ ਜੋ ਵੀ ਇਹਦੇ 'ਚ ਮਿਨੀਮਮ ਚਾਰਜਸ ਅਗਰ ਸਾਡੀਆਂ ਜਿਹੜੀਆਂ ਇੰਪੋਰਟ ਯੂਨਿਟਸ ਨੇ ਉਹ 300 ਤੋਂ ਉੱਪਰ ਨੇ, ਤਾਂ ਉਹ ਸਾਨੂੰ ਪੇ ਕਰਨੇ ਹੁੰਦੇ ਆ।